ਹਾਂਜੀ, ਕੀ ਹਾਲ ਆ ਜੀ? ਲਓ ਜੀ, ਕਰੋ ਚੈੱਕ ਟਰਕੀ ਫੀਮੇਲ। ਤੇ ਬਾਈ ਜੀ, ਇਹ ਆਪਣੇ ਕੋਲੇ ਸੇਲ ਹੈ। ਜਿਨ੍ਹਾਂ ਵੀਰਾਂ ਨੂੰ ਲੋੜ ਹੈ, ਸ਼ੌਂਕ ਵਾਸਤੇ ਰੱਖਣਾ, ਕਿਉਂਕਿ ਬਾਈ ਜੀ ਮੇਰੇ ਕੋਲੇ ਇਹ ਦੋ ਸੀਗੇ ਤੇ ਮੇਲ ਬਿਮਾਰ ਹੋਣ ਕਰਕੇ ਦੋ ਕੁ ਮਹੀਨੇ ਪਹਿਲਾਂ ਹੀ ਮਰ ਗਿਆ ਸੀ ਵਿਚਾਰਾ, ਤੇ ਇਸ ਕਰਕੇ ਮੇਰੇ ਕੋਲੇ ਇਕੱਲੀ ਫੀਮੇਲ ਹੈ ਬਾਈ ਜੀ। ਇਹ ਹੈਗੀ ਹੈ ਬਸ ਸਾਢੇ ਚਾਰ ਮਹੀਨੇ, ਪੰਜ ਮਹੀਨਿਆਂ ਦੀ ਹੈ। ਤੇ ਚੈੱਕ ਕਰ ਲਓ ਬਾਈ ਜੀ, ਜਮਾਂ ਬਾਈ ਮੋਰ ਹੀ ਹੈ। ਤੇ ਜਿਨ੍ਹਾਂ ਵੀਰਾਂ ਨੇ ਸ਼ੌਂਕ ਵਾਸਤੇ ਰੱਖਣੀ ਆ, ਸੰਪਰਕ ਕਰ ਲਿਓ ਪਚਾਨਵੇਂ ਜ਼ੀਰੋ ਦਸ ਚੌਵੀ ਪੰਜ ਸੌ ਇਕਾਹਠ। ਨੰਬਰ ਬਾਈ ਜੀ ਫੇਰ ਬੋਲ ਦਿੰਦੇ ਆ, ਪਚਾਨਵੇਂ ਜ਼ੀਰੋ ਦਸ ਚੌਵੀ ਪੰਜ ਸੌ ਇਕਾਹਠ ਤੇ ਕਾਲ ਕਰੋ ਬਾਈ।